ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਦ ਗੁਰੇ ਨਮः, ਜੁਗਾਦ ਗੁਰੇ ਨਮः, ਸਤਿਗੁਰਵੇ ਨਮः, ਸ੍ਰੀ ਗੁਰਦੇਵੇ ਨਮः। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸਾਹ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹ। ਹਾਜ਼ਰੇ ਹਜ਼ੂਰ ਸ਼ਬਦ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਖਾਲਸਾ ਸਵਾਰੀ ਸਤ ਸੰਗਤ ਜੀ, ਪਿਆਰ ਸਤਿਕਾਰ ਨਾਲ ਆਓ ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾਈਏ, ਫਤਿਹ ਪ੍ਰਵਾਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਜੀ ਪਾਤਸ਼ਾਹ, ਪੰਜਵੀਂ ਜੋਤ ਗੁਰੂ ਨਾਨਕ ਪਾਤਸ਼ਾਹ ਜੀ ਦੀ, ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮਾਝ ਰਾਗ ਅੰਦਰ ਜੋ ਬਾਰੇ ਮਹਾ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਹੈ, ਉਹਨਾਂ ਦਾ ਅੱਜ ਵੈਸਾਖ ਦੀ ਸੰਗਰਾਂਦ ਤੇ ਜੋ ਪਾਵਨ ਉਪਦੇਸ਼ ਹੈ, ਪਿਆਰ ਸਤਿਕਾਰ ਨਾਲ ਆਪ ਜੀ ਸਰਵਣ ਕਰੀਏ। ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਪੁੱਤਰ ਕਲਤਰ ਨਾ ਸੰਗ ਧਨਾ, ਹਰ ਅਵਿਨਾਸੀ ਓਹ। ਪਲਚ ਪਲਚ ਸਗਲੀ ਮੁਈ, ਝੂਠੈ ਧੰਦੈ ਮੋਹ। ਇਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਹਿ। ਦਇਓ ਵਿਸਾਰ ਵਿਗੁਚਣਾ, ਪ੍ਰਭ ਬਿਨ ਅਵਰ ਨ ਕੋਏ। ਪ੍ਰੀਤਮ ਚਰਣੀ ਜੋ ਲੱਗੇ, ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਸਤਿਗੁਰ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਵੈਸਾਖੀ ਦਾ ਪਾਵਨ ਜੋ ਦਿਨ ਹੈ, ਜੀਵ ਇਸਤਰੀ ਵਾਸਤੇ ਬੜਾ ਚਾਉ ਖੇੜੇ ਵਾਲਾ, ਬੜਾ ਰੀਝਾਂ ਵਾਲਾ ਹੋਇਆ ਕਰਦਾ ਹੈ। ਪਰ ਮਨ ਜਿਹੜਾ ਹੈ ਫਿਰ ਵੀ ਬੇਚੈਨ ਹੈ, ਕਿਉਂਕਿ ਜੀਵ ਇਸਤਰੀ ਜੋ ਹੈ ਪਰਮਾਤਮਾ ਦੇ ਵਿਛੋੜੇ ਦਾ ਅਨੁਭਵ ਕਰਦੀ ਹੈ। ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋ। ਉਹ ਜਿਹੜਾ ਹਰੀ ਸਾਜਨ ਹੈ, ਪ੍ਰਮਾਤਮਾ ਹੈ, ਉਹਨੂੰ ਵਿਸਾਰ ਕੇ, ਉਹਨੂੰ ਵਿਸਰ ਕੇ ਮਾਇਆ ਜਿਹੜੀ ਹੈ ਸੰਸਾਰ ਰੂਪੀ, ਉਹਨੂੰ ਆਪਣੇ ਵੱਲ ਖਿੱਚਦੀ ਹੈ ਜੀਵ ਨੂੰ। ਪੁੱਤਰ ਕਲਤਰ ਨਾ ਸੰਗ ਧਨਾ, ਹਰ ਅਵਿਨਾਸੀਓ। ਚਾਹੇ ਪੁੱਤਰ ਹੈ, ਇਸਤਰੀ ਹੈ, ਧਨ ਹੈ, ਮਾਇਆ ਹੈ, ਇਹ ਕੋਈ ਵੀ ਸੰਗੀ ਸਾਥੀ ਨਹੀਂ ਪਰਮਾਤਮਾ ਤੋਂ ਬਿਨਾਂ, ਉਸ ਵਾਹਿਗੁਰੂ ਤੋਂ ਬਿਨਾਂ। ਪਲ ਚ ਪਲ ਚ ਸਗਲੀ ਮੂਈ ਝੂਠੈ ਧੰਦੈ ਮੋਹ। ਇਹ ਜੋ ਸਾਰੇ ਸੰਸਾਰ ਦੇ ਧੰਦੇ ਹਨ, ਮਹਾਰਾਜ ਕਹਿੰਦੇ ਨਾਸਵੰਤ ਹਨ, ਇਹ ਲੱਗਦੇ ਮੋਹ ਵਾਲੇ ਹਨ। ਇਹਨਾਂ ਵਿੱਚ ਜੀਵ ਇਸਤਰੀ ਆਪਣੇ ਆਪ ਨੂੰ ਸੁਖੀ ਅਨੁਭਵ ਕਰਦੀ ਹੈ, ਪਰ ਸਾਹਿਬ ਜੀ ਕਹਿੰਦੇ ਹਨ ਮੁੜ ਕੇ ਜੀਵ ਇਸਤਰੀ ਇਹਨਾਂ ਧੰਦਿਆਂ ਵਿੱਚ ਹੀ ਆਪਣਾ ਆਪ ਖਤਮ ਕਰ ਦਿੰਦੀ ਹੈ, ਉਹਨੂੰ ਸੁੱਖ ਦੀ ਪ੍ਰਾਪਤੀ ਨਹੀਂ ਹੁੰਦੀ। ਇਕ ਹਰ ਕੇ ਨਾਮ ਬਿਨ ਅੱਗੇ ਲਈਐ ਖੋਏ। ਸਾਹਿਬ ਜੀ ਕਹਿੰਦੇ ਹਨ ਉਹ ਜਿਹੜਾ ਇੱਕੋ ਪ੍ਰਮਾਤਮਾ ਹੈ, ਉਹਦੇ ਨਾਮ ਤੋਂ ਬਿਨਾਂ ਜਿੰਨੇ ਵੀ ਇਹ ਜੀਵ ਦੇ ਸੰਸਾਰਕ ਕਰਮ ਨੇ, ਸੰਸਾਰਕ ਕੰਮ ਧੰਦਿਆਂ ਵਿੱਚ ਜਿੰਨਾ ਵੀ ਕੁਝ ਬਣਾਇਆ ਹੋਇਆ ਹੈ, ਜਾਣ ਲੱਗਿਆਂ ਸਾਹਿਬ ਜੀ ਕਹਿੰਦੇ ਹਨ ਸਾਰੇ ਖੋਹ ਲਏ ਜਾਂਦੇ ਨੇ। ਦਇਓ ਵਿਸਾਰ ਵਿਗੋਚਨਾ ਪ੍ਰਭ ਬਿਨ ਅਵਰ ਨਾ ਕੋਏ। ਪ੍ਰਭੂ ਪ੍ਰਮਾਤਮਾ ਤੋਂ ਬਿਨਾਂ ਇਹ ਜੀਵ ਇਸਤਰੀ ਖੁਆਰੀ ਹੁੰਦੀ ਹੈ। ਜਿੱਥੇ ਪਰਮਾਤਮਾ ਤੋਂ ਬਿਨਾਂ ਕੋਈ ਸਹਾਈ ਨਹੀਂ ਹੁੰਦਾ। ਪ੍ਰੀਤਮ ਚਰਣੀ ਜੋ ਲੱਗੇ ਤਿਨ ਕੀ ਨਿਰਮਲ ਸੋਏ। ਜਿਹੜੀ ਜੀਵ ਇਸਤਰੀ ਪਰਮਾਤਮਾ ਦੇ ਚਰਨਾਂ ਵਿੱਚ, ਗੁਰੂ ਚਰਨਾਂ ਵਿੱਚ ਸਹਾਰਾ ਲੈ ਲੈਂਦੀ ਹੈ, ਸਾਹਿਬ ਜੀ ਕਹਿੰਦੇ ਨੇ ਉਹਦਾ ਚਿੱਤ ਨਿਰਮਲ ਹੋ ਜਾਂਦਾ ਹੈ, ਸ਼ੁੱਧ ਹੋ ਜਾਂਦਾ ਹੈ, ਉਹਦਾ ਲੋਕ ਪਰਲੋਕ ਸਵਾਰਿਆ ਜਾਂਦਾ ਹੈ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਉਸ ਪ੍ਰਮਾਤਮਾ ਅੱਗੇ, ਪਰਮੇਸ਼ਰ ਅੱਗੇ ਜੀਵ ਇਸਤਰੀ ਬੇਨਤੀ ਕਰਦੀ ਹੈ ਕਿ ਮਹਾਰਾਜ ਕਿਰਪਾ ਕਰ, ਤੇਰਾ ਪਿਆਰ ਤੇਰਾ ਪ੍ਰੇਮ ਨਸੀਬ ਹੋ ਜਾਵੇ, ਮੈਨੂੰ ਪਰਮ ਸੁਖ ਪਰਮ ਆਨੰਦ ਦੀ ਪ੍ਰਾਪਤੀ ਹੋ ਜਾਵੇ, ਐਸੀ ਕਿਰਪਾ ਕਰ ਦਿਓ। ਵੈਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੈ ਹਰ ਸੋਏ। ਸਾਹਿਬ ਜੀ ਕਹਿੰਦੇ ਹਨ ਕਿ ਵੈਸਾਖ ਦਾ ਇਹ ਜੋ ਪਾਵਨ ਮਹੀਨੇ ਦਾ ਦਿਨ ਆਰੰਭ ਹੋ ਰਿਹਾ ਹੈ, ਤਾਂ ਹੀ ਸੁਹਾਵਣਾ ਹੈ ਜਾਂ ਕੋਈ ਰੱਬ ਦਾ ਪਿਆਰਾ, ਪਰਮੇਸ਼ਰ ਦਾ ਨਾਮ ਜਪਣ ਵਾਲਾ, ਸਿਮਰਨ ਕਰਨ ਵਾਲਾ, ਭਗਤੀ ਕਰਨ ਵਾਲਾ ਕਿਸੇ ਦਾ ਦੀਦਾਰ ਹੋ ਜਾਵੇ, ਦਰਸ਼ਨ ਹੋ ਜਾਵੇ, ਕਿਸੇ ਦਾ ਸੰਗ ਹੋ ਜਾਵੇ, ਜਿਹਦੇ ਨਾਲ ਮੈਂ ਗੁਰੂ ਚਰਨਾਂ ਨਾਲ ਪ੍ਰੀਤੀ ਪਾ ਸਕਾਂ, ਉਸ ਪ੍ਰਮਾਤਮਾ ਸੱਚੇ ਦਾ ਮੈਨੂੰ ਰਾਹ ਮਿਲ ਜਾਵੇ, ਐਸਾ ਕੋਈ ਰੱਬ ਦਾ ਪਿਆਰਾ ਹੇ ਸਤਿਗੁਰੂ ਕਿਰਪਾ ਕਰੋ ਮਿਲਾ ਦਿਓ। ਇਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦਾ ਜੋ ਉਪਦੇਸ਼ ਹੈ, ਅੱਜ ਦੇ ਪਾਵਨ ਪਵਿੱਤਰ ਸੰਗਰਾਂਦ ਦੇ ਦਿਹਾੜੇ, ਵਿਸਾਖੀ ਦਾ ਪਾਵਨ ਪਵਿੱਤਰ ਦਿਹਾੜਾ, ਜਿੱਥੇ ਪੁਰਾਤਨ ਇਤਿਹਾਸ ਨਾਲ ਇਸ ਦਾ ਸੰਬੰਧ ਹੈ, ਉਥੇ ਨਾਲ ਹੀ ਖਾਲਸਾ ਦਿਵਸ ਨਾਲ ਵੀ ਇਹਦਾ ਬੜਾ ਗਹਿਰਾ ਸੰਬੰਧ ਹੈ। ਇਸੇ ਲਈ ਇਸ ਵਿਸਾਖੀ ਦੇ ਮਹੀਨੇ ਦੀ ਵਿਸਾਖੀ ਵਾਲੇ ਦਿਨ ਦੀ ਮਹਾਨਤਾ ਹੋਰ ਵੀ ਵੱਧ ਜਾਂਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਸਾਰਿਆਂ ਦੀਆਂ ਹਾਜ਼ਰੀਆਂ ਅੱਜ ਪਾਵਨ ਪਵਿੱਤਰ ਵਿਸਾਖੀ ਦੀ ਪਾਵਨ ਸੰਗਰਾਂਦ ਤੇ ਗੁਰੂ ਚਰਨਾਂ ਵਿੱਚ ਪ੍ਰਵਾਨ ਹੋਣ। ਆਓ ਪਿਆਰ ਸਤਿਕਾਰ ਨਾਲ ਇੱਥੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।